ਵੀਰੋ, ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ। ਤੁਹਾਨੂੰ ਮੈਂ ਦੱਸਦਾ ਬਈ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਮੈਂ ਲੈ ਕੇ ਆਇਆ। ਆਹ ਜਿਹੜਾ ਹੋਟਲ ਹੈ, ਕਰਨਾਲ ਦੇ ਕੋਲੇ ਹੈ। ਇਹ ਜੀਟੀ ਰੋਡ ਤੇ ਹੈ, ਹਾਈਵੇ ਤੇ, ਦਿੱਲੀ ਵਾਲੇ ਹਾਈਵੇ ਤੇ, ਚੰਡੀਗੜ੍ਹ ਹਾਈਵੇ ਤੇ। ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਹੈ ਰੁਲਦੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ। ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ, ਬੜੇ ਮਾਣ ਵਾਲੀ ਗੱਲ ਹੈ ਆਪ ਸਭ ਪੰਜਾਬੀਆਂ ਲਈ ਬਈ ਆਪਾਂ ਆਪਣੇ ਰੁਲਦੂ ਸਿੰਘ ਮਾਨਸਾ ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ। ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ, ਪਰ ਇਹਨਾਂ ਨੇ ਠੇਕੇ ਤੇ ਦਿੱਤਾ ਹੋਇਆ। ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀਆਂ ਤਰੱਕੀਆਂ ਕਰ ਗਏ ਆ। ਆਹ ਰੁਲਦੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ, ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁਲਦੂ ਸਿੰਘ ਜੀ ਨੇ, ਤੇ ਪੈਸੇ ਬੜੇ ਆਏ ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ ਡਾਲਰ ਬੜੇ ਆਏ, ਅਮਰੀਕਾ ਤੋਂ, ਹਨਾ, ਪੌਂਡ ਬੜੇ ਆਏ, ਸਾਰੇ ਭਰ ਗਏ ਯੂਰੋ। ਤੇ ਬੜੀ ਮਿਹਨਤ ਹੋਈ। ਹੋਰ ਬੜੇ ਆਗੂਆਂ ਦੇ ਕਹਿੰਦੇ ਬੜੇ ਪ੍ਰਾਪਰਟੀਆਂ, ਪਰ ਆਹ ਬੰਦੇ ਨੇ ਦੱਸਿਆ ਇੱਥੇ ਵੀ ਰੁਲਦੂ ਸਿੰਘ ਮਾਨਸਾ ਦਾ ਮਾਲਕ ਹੈ। ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਹੈ, ਤੁਹਾਨੂੰ ਹਰ ਥਾਂ ਮਿਲਦੇ ਆ। ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ ਵਾਣੇ ਦੇ। ਡਿਸਕਾਊਂਟ, ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਘੱਟ ਤੋਂ ਘੱਟ। ਇਹ ਥੋੜ੍ਹਾ ਜਿਹਾ ਹੋਇਆ ਧੱਕਾ ਸਾਡੇ ਨਾਲ। ਬਾਕੀ ਵੀ ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ, 1.5 ਸਾਲ ਜਿਹੜਾ ਟਿੱਕਰੀ ਬਾਰਡਰ ਤੇ ਬੈਠੇ ਰਹੇ ਆ। ਤੇ ਆਪਦਾ ਵੀ ਵੇਖੋ ਤੇ ਪੰਜਾਬੀਆਂ ਦੀ ਸ਼ਾਨ ਦੇਖ ਲਓ ਵੀ ਇਹ ਰੁਲਦੂ ਸਿੰਘ ਮਾਨਸਾ ਜਿਹੜੇ ਆਪਣੇ ਕਾਮਰੇਡ ਆਗੂ ਹੈ, ਉਹਨਾਂ ਦੀ ਪ੍ਰਾਪਰਟੀ ਹੈ। ਬਹੁਤ ਮਨ ਨੂੰ ਖੁਸ਼ ਹੁੰਦੀ ਹੈ ਦੇਖ ਕੇ ਵੀ ਵਾਹ ਵੀ ਕਮਾਲ ਕਰਤਾ। ਜਿੱਥੇ ਵੀ ਗਏ ਆ ਅਸੀਂ, ਮਤਲਬ ਆਪਦੀ ਧੱਕ ਜਮਾਈ ਹੈ, ਹੋਰ ਕੁਝ ਨਹੀਂ ਹੈ।